ਸਾਬਕਾ ਸਟੇਟ ਪ੍ਰਧਾਨ ਆਈਐਮਏ ਪੰਜਾਬ। ਮੈਂ ਅੱਜ ਦੀ ਪ੍ਰੈਸ ਪ੍ਰੈਸ ਕਾਨਫਰੰਸ 'ਚ ਐਡ ਕਰਨ ਤੋਂ ਪਹਿਲਾਂ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਮੀਡੀਆ, ਕਿਉਂਕਿ ਜੇ ਮੀਡੀਆ ਨਹੀਂ ਹੋਏ ਤਾਂ ਮੇਰਾ ਖਿਆਲ ਹੈ ਮੇਰੇ ਦੇਸ਼ ਦੀ ਡੈਮੋਕ੍ਰੇਸੀ ਅੱਜ ਤੋਂ ਬਹੁਤ ਸ- ਸਾਲ ਪਹਿਲਾਂ ਹੀ ਲੜਖੜਾ ਜਾਂਦੀ ਹੈ। ਇਹ ਤੁਸੀਂ ਹੈ ਜਿਹੜਾ ਕਿ ਇਸ ਨੂੰ ਉਭਾਰਦੇ ਹੋ, ਸੱਚ ਨੂੰ ਸਾਹਮਣੇ ਲਿਆਂਦੇ ਹੋ, ਔਰ ਉਹ ਸੱਚ ਜਦ ਲੋਕਾਂ ਤੱਕ ਪਹੁੰਚਦਾ ਹੈ ਤੇ ਲੋਕਾਂ ਦੇ ਮਨਾਂ 'ਚ ਉਸ ਦਾ ਅਸਰ ਹੁੰਦਾ ਤੇ ਚੇਂਜ ਹੁੰਦੀ ਹੈ। ਤੋ ਉਸ ਚੇਂਜ ਦੇ ਲਿਹਾਜ਼ ਨਾਲ ਡੈਮੋਕ੍ਰੇਸੀ ਦੇ ਵਿੱਚ ਜਿਹੜੇ ਪੋਲੀਟੀਸ਼ੀਅਨ ਆ, ਉਹ ਮਜਬੂਰ ਹੁੰਦੇ ਆ ਕਾਨੂੰਨ ਬਣਾਉਣ ਲਈ ਔਰ ਉਸ ਨੂੰ ਲਾਗੂ ਕਰਨ ਲਈ ਮਜਬੂਰ ਹੁੰਦੇ ਆ। ਤੋ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਬਹੁਤ ਵੱਡੀ ਗਿਣਤੀ 'ਚ ਇੱਥੇ ਆ ਕੇ ਸਾਡਾ ਸਾਥ ਦਿੱਤਾ ਔਰ ਇਸ ਸਾਡੀ ਦੁੱਖ ਦੀ ਘੜੀ 'ਚ ਇਹਨੂੰ ਦੁੱਖ ਵੀ ਬਣਾਇਆ ਤੇ ਸਾਡਾ ਦੁੱਖ ਜਿਹੜਾ ਲੋਕਾਂ ਤੱਕ ਪਹੁੰਚਾਓ। ਦੂਜਾ, ਜੋ ਕੁਝ ਉੱਥੇ ਹੋਇਆ ਕਲਕੱਤੇ 'ਚ, ਉਹਨੂੰ ਬਾਰ-ਬਾਰ ਰਿਪੀਟ ਕਰਨ ਦੀ ਲੋੜ ਨਹੀਂ, ਡਾਕਟਰ ਸਾਹਿਬ ਨੇ ਦੱਸਿਆ। ਉਹਦੇ ਪਿੱਛੇ ਕੋਈ ਸਾਜ਼ਿਸ਼ ਹੈ, ਉਹਦੇ ਪਿੱਛੇ ਕੋਈ ਪਰਸਨਲ ਰਿਵੈਂਜ ਹੈ, ਪਰ ਇਨਸਾਨੀਅਤ ਇਸ ਲੈਵਲ ਤੱਕ ਵੀ ਗਿਰ ਸਕਦੀ ਹੈ, ਇਹ ਅ, ਘੱਟੋ ਘੱਟ ਮੇਰੀ ਸੋਚ ਤੋਂ ਬਾਹਰ ਹੈ, ਅ, ਇਨਸਾਨੀ ਸੋਚ ਤੋਂ ਬਾਹਰ ਹੈ ਕਿ ਇੱਥੇ ਤੱਕ ਵੀ ਅ, ਜਿਹੜੀ ਇਨਸਾਨੀਅਤ ਗਿਰ ਸਕਦੀ ਹੈ ਕਿ ਇੱਕ ਨਿਹੱਥੀ ਕੁੜੀ ਦੀਆਂ ਲੱਤਾਂ ਨੂੰ ਇੱਦਾਂ ਕਰਕੇ ਤੋੜਤਾ ਜਾਏ ਪੈਲਵਸ, ਔਰ ਉਸ ਦੀ ਅੱਖਾਂ 'ਚ ਮੁੱਕੇ ਮਾਰ ਮਾਰ ਕੇ ਉਹ- ਉਹਦੀਆਂ ਅੱਖਾਂ 'ਚੋਂ ਖੂਨ ਕੱਢਿਆ ਜਾਏ। ਇਹ ਇੱਕ ਅ, ਇੱਕ ਜਿਹੜੀ ਆ ਇਸ ਤਰ੍ਹਾਂ ਦੀ ਘਟਨਾ ਆ ਜੋ ਮੇਰੇ ਲਿਹਾਜ਼ ਨਾਲ ਕਿ ਲੈਸਨ ਸਿਖਾਉਣ ਵਾਲੀ ਘਟਨਾ ਆ ਕਿ ਤੈਨੂੰ ਇਹਨੂੰ ਲੈਸਨ ਸਿਖਾ ਦਈਏ ਤਾਂ ਕਿ ਬਾਕੀ ਦਾ ਕੋਈ ਬੋਲੇ ਨਾ। ਇਹ ਮੂੰਹ ਬੰਦ ਕਰਨ ਦੀ ਇੱਕ ਕੋਸ਼ਿਸ਼ ਹੈ, ਠੀਕ ਹੈ। ਕਿਹਦੀ ਕੋਸ਼ਿਸ਼ ਹੈ ਇਹ ਅਸੀਂ ਨਹੀਂ, ਸੀਬੀਆਈ ਇਨਕੁਆਇਰੀ ਕਰ ਰਹੀ ਹੈ। ਸੀਬੀਆਈ ਜਿਹੜੀ ਆ ਉਹ ਮੋਸਟਲੀ ਨਿਰਪੱਖ ਹੁੰਦੀ ਆ, ਸਾਹਮਣੇ ਆ ਜਾਣਗੇ ਤੱਥ ਕੱਲ੍ਹ ਨੂੰ ਕਿ ਉਹ ਕੇਸ ਨੂੰ ਬਚਾ ਰਹੇ ਨੇ। ਪਰ ਘਟਨਾ ਜਿੱਦਾਂ ਵਾਪਰਦੀਆਂ ਨੇ ਕਿ ਮੈਡੀਕਲ ਕਾਲਜ ਨੂੰ ਅੱਜ ਹਾਈ ਕੋਰਟ ਜਿਹੜੀ ਆ ਉਹ ਕਹਿੰਦੀ ਆ ਕਿ ਵੀ ਉਹ ਉਹਨੂੰ ਲਾ ਦਿੱਤਾ ਜਾਵੇ, ਤੇ ਉਹਨੂੰ ਦੂਏ ਦਿਨ ਹੀ ਸਰਕਾਰ ਜਿਹੜੀ ਆ ਉਹ ਕਿਸੇ ਹੋਰ ਕਾਲਜ ਦਾ ਮੈਡੀਕਲ ਲਾਤੀ ਅ, ਪ੍ਰਿੰਸੀਪਲ ਲਾ ਦਿੰਦੀ ਹੈ ਔਰ ਉਸੇ ਹੀ ਕਾਲਜ 'ਚ ਉਸ ਦੀ ਚਾਰ ਵਾਰੀ। ਇਹਦੇ ਤੋਂ ਪਿੱਛੇ ਲੱਗਦਾ ਹੈ ਕਿ ਉਹਨਾਂ ਬੰਦੇ ਜਿਹੜੇ ਕਿ ਉੱਥੇ ਅਥਾਰਟੀ ਤੇ ਬੈਠੇ ਆ, ਉਹਨਾਂ ਦੇ ਪਿੱਛੇ ਕੋਈ ਪੋਲੀਟੀਕਲ ਹੱਥ ਤਾਂ ਹੈ। ਇਸ ਗੱਲ ਦੀ ਸ਼ੰਕਾ ਨਹੀਂ ਕੀਤੀ ਜਾ ਸਕਦੀ ਕਿ ਕੋਈ ਪੋਲੀਟੀਕਲ ਹੱਥ ਹੈ। ਕਿਹਦਾ ਹੈ, ਮੈਂ ਨਹੀਂ ਕਹਿੰਦਾ। ਇਹ ਇਹ ਸਭ ਤੋਂ ਹੈਰਾਨੀ ਵਾਲੀ ਗੱਲ ਹੈ। ਤੁਸੀਂ ਵੀ, ਮੀਡੀਆ ਵੀ, ਹਰ ਬੰਦਾ ਸੋਚੇਗਾ ਕਿ ਇੱਕ ਸਟੇਟ ਦਾ ਚੀਫ ਮਿਨਿਸਟਰ ਔਰ ਉਹਦੀਆਂ ਗਿਆਰਾਂ ਗੁੰਗੀਆਂ ਗੁੱਡੀਆਂ। ਮੈਂ ਗੁੰਗੀਆਂ ਗੁੱਡੀਆਂ ਦਾ ਨਾਮ ਅੱਜ ਟ੍ਰਿਬਿਊਨ 'ਚ ਪੜ੍ਹਿਆ ਔਰ ਮੈਨੂੰ ਬੜਾ ਢੁਕਵਾਂ ਲੱਗਾ। ਗਿਆਰਾਂ ਐਮਪੀ ਨੇ ਵੈਸਟ ਬੰਗਾਲ ਦੇ ਫੀਮੇਲ, ਜਿਨ੍ਹਾਂ ਚੋਂ ਇੱਕ ਡਾਕਟਰ ਉਸੇ ਕਾਲਜ ਦੀ ਪੜ੍ਹੀ ਹੋਈ ਹੈ, ਔਰ ਨੌਂ ਤਰੀਕ ਤੋਂ ਲੈ ਕੇ ਕੱਲ੍ਹ ਤੱਕ ਉਹਨਾਂ ਨੇ ਇੱਕ ਲਫ਼ਜ਼ ਨਹੀਂ ਲਿਖਿਆ, ਇੱਕ ਲਫ਼ਜ਼ ਨਹੀਂ ਬੋਲਿਆ। ਔਰ ਇਹ ਗੱਲਾਂ ਕੀ ਸ਼ੋਅ ਕਰ ਰਹੀਆਂ ਨੇ, ਇਹ ਇਹ ਇਸ ਦਾ ਤੁਸੀਂ ਆਪ ਜਾਣਕਾਰ ਹੋ ਕਿ ਕੀ ਸ਼ੋਅ ਕਰਦੀ ਹੈ। ਔਰ ਕੱਲ੍ਹ ਜਦੋਂ ਇੰਨਾ ਪ੍ਰੈਸ਼ਰ ਬਣ ਗਿਆ, ਨੈਸ਼ਨਲ ਲੈਵਲ ਦਾ ਪ੍ਰੈਸ਼ਰ ਬਣ ਗਿਆ, ਆਈਐਮਏ ਦਾ ਪ੍ਰੈਸ਼ਰ ਬਣ ਗਿਆ, ਬਾਕੀ ਆਰਗੇਨਾਈਜੇਸ਼ਨਾਂ, ਆਮ ਜਨਤਾ ਜਿਹੜੀ ਜਿਹੜੀ ਕਲਕੱਤਾ ਅੱਧਾ ਉੱਠ ਕੇ ਖੜ੍ਹ ਗਿਆ ਜਦੋਂ, ਤੋਂ ਫਿਰ ਉਹਨਾਂ ਦੀ ਜਾਗ ਖੁੱਲ੍ਹੀ ਤੇ ਚੀਫ ਮਿਨਿਸਟਰ ਆਪ ਨਾਲ, ਐਮਪੀ ਆਪ ਨਾਲ ਪੋਸਟਰ ਫੜ, ਤੁਸੀਂ ਸਭ ਨੇ ਦੇਖਿਆ ਹੋਣਾ, ਪੋਸਟਰ ਫੜ ਕੇ ਖੜ੍ਹੇ ਆ, ਵੀ ਵਾਂਟ ਜਸਟਿਸ। ਕਿਹਦੇ ਤੋਂ ਜਸਟਿਸ? ਤੇ ਚੀਫ ਮਿਨਿਸਟਰ ਨੇ ਦੇਣਾ ਹੈ ਜਸਟਿਸ। ਕਿਹਦੇ ਕੋਲ ਮੰਗਦੇ ਉਹ? ਕਿਹਦੇ ਕੋਲ ਜਸਟਿਸ ਮੰਗਦੇ? ਸੀਬੀਆਈ ਤੋਂ ਮੰਗਦੇ ਆ, ਸੈਂਟਰ ਗਵਰਨਮੈਂਟ ਤੋਂ ਮੰਗਦੇ ਆ, ਕਿਹਦੇ ਕੋਲ ਜਸਟਿਸ ਮੰਗਦੇ? ਸਾਨੂੰ ਸਾਨੂੰ ਇਸ ਗੱਲ ਦੀ ਸਮਝ ਨਹੀਂ। ਜੇ ਤੁਹਾਨੂੰ ਪਤਾ ਹੋਏ ਤਾਂ ਲਿਖਿਓ ਵੀ ਉਹ ਕਿਹਦੇ ਕਿਹਦੇ ਤੋਂ ਜਸਟਿਸ ਮੰਗਦੇ ਆ। ਜੇ ਜੇ ਤੁਹਾਨੂੰ ਕਿਤੇ ਇਸ ਗੱਲ ਦੀ ਖਬਰ ਮਿਲ ਜਾਏ ਕਿ ਵੀ ਉਹ ਕਿਹਦੇ ਤੋਂ ਜਸਟਿਸ ਮੰਗਦੇ ਆ। ਸਾਡੀ ਤੇ ਧੀ ਭੈਣ ਨਾਲ ਜ਼ਿਆਦਤੀ ਹੋਈ, ਅਸੀਂ ਤੇ ਉਹਦੇ ਲਈ ਜਸਟਿਸ ਮੰਗਦੇ ਆ ਔਰ ਇਹ ਮੰਗਦੇ ਆ ਕਿ ਇੱਦਾਂ ਦੇ ਕਾਨੂੰਨ ਲਿਆਂਦੇ ਜਾਣ ਕਿ ਵੀ ਇਹ ਜਿਹੜੇ ਡਾਕਟਰ ਆ ਉਹ ਫੀਅਰਲੈਸਲੀ ਕੋਈ ਕੰਮ ਕਰ ਸਕਣ। ਇਸੇ ਗੱਲ ਬਾਰੇ ਨਾ ਦੇਖਿਆ ਜਾਏ ਲੜਕੀ ਆ ਕਿ ਵੀ ਇਹ ਮੇਰੇ ਨਾਲ ਮੈਨੂੰ ਕੁਝ ਕਹਿੰਦਾ ਹੈ, ਮੇਰੇ ਨਾਲ ਖਹਿੰਦਾ ਹੈ, ਮੇਰੇ ਮੇਰੇ ਨਾਲ, ਉਹਨੂੰ ਉਹਨੂੰ ਇਸੇ ਗੱਲ ਦਾ ਹੀ ਫਿਕਰ ਰਹਿੰਦਾ ਨਰਸ ਨੂੰ, ਡਾਕਟਰ ਨੂੰ, ਕਿ ਇਹ ਸ਼ਰਾਬ ਪੀ ਕੇ ਖੜ੍ਹਾ ਬੰਦਾ, ਇਹ ਇਹ ਮੈਨੂੰ ਹੁਣ ਐਮਰਜੈਂਸੀ ਦੇ ਵਿੱਚ ਕੀ ਕਰੂਗਾ, ਇਹਦੇ ਨਾਲ ਦਸ ਬੰਦੇ ਖੜ੍ਹੇ ਆ। ਇੱਕ ਇਸ ਤਰ੍ਹਾਂ ਦਾ ਕਾਨੂੰਨ ਡੈਮੋਕ੍ਰੇਸੀ 'ਚ ਕਿਉਂ ਨਹੀਂ ਬਣਾਇਆ ਜਾ ਸਕਦਾ? ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਕਾਨੂੰਨ ਬਣ ਗਿਆ, ਪਾਰਲੀਮੈਂਟ 'ਚ ਪੇਸ਼ ਹੋਣਾ ਸੀ ਇੱਕ ਦਿਨ ਪਹਿਲਾਂ, ਇਹ ਕਹਿ ਕੇ ਉਸ ਨੂੰ ਠੰਡੇ ਬਸਤੇ 'ਚ ਪਾਤਾ ਗਿਆ ਕਿ ਡਾਕਟਰਾਂ ਲਈ ਸਪੈਸ਼ਲ ਕਾਨੂੰਨ ਨਹੀਂ ਬਣ ਸਕਦਾ। ਮੈਂ ਕਹਿੰਦਾ ਜੇ ਡਾਕਟਰਾਂ ਕੋਲੋਂ ਸਪੈਸ਼ਲ ਡਿਊਟੀ ਲੈਣੀ ਆ, ਜੇ ਤੁਸੀਂ ਰਾਤ ਨੂੰ ਛੱਤੀ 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 ਘੰਟੇ ਡਿਊਟੀ ਕਰਕੇ ਉਹ ਕੁੜੀ ਗਈ, ਛੱਤੀ ਘੰਟੇ, ਠੀਕ ਹੈ, ਛੱਤੀ ਛੱਤੀ ਘੰਟੇ ਜੇ ਤੁਸੀਂ ਡਿਊਟੀ ਲੈਣੀ ਹੈ ਤੇ ਡਾਕਟਰ ਇੱਕ ਵੱਖਰੀ ਕਲਾਸ ਕਿਉਂ ਨਹੀਂ ਹੈ? ਉਹਦੇ ਲਈ ਇੱਕ ਵੱਖਰੀ ਪ੍ਰੋਟੈਕਸ਼ਨ ਲਾ ਕਿਉਂ ਨਹੀਂ ਬਣ ਸਕਦਾ? ਅਸੀਂ ਤਾਂ ਕੁਝ ਨਹੀਂ ਮੰਗਦੇ, ਅਸੀਂ ਤਾਂ ਕਹਿੰਦੇ ਇੱਕ ਸਖਤ ਕਾਨੂੰਨ ਹੀ ਬਣਾ ਦਿਓ ਕਿ ਭਾਈ ਜੇ ਸਾਡੇ ਨਾਲ ਕੋਈ ਕਰੇ ਤਾਂ ਉਸ ਨੂੰ ਕਚਹਿਰੀ 'ਚ ਤਾਂ ਖੜੇ ਕਰ ਸਕੀਏ ਵੀ ਭਾਈ ਤੂੰ ਆ। ਪੰਜਾਬ 'ਚ ਪ੍ਰੋਟੈਕਸ਼ਨ ਐਕਟ ਬਣਿਆ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਮਿਨਿਸਟਰ ਤੱਕ ਜਿਹੜਾ ਉਹ ਐਸਐਚਓ ਨੂੰ, ਐਸਐਸਪੀ ਨੂੰ ਫੋਨ ਕਰਾਉਣਾ ਪੈਂਦਾ ਕਿ ਜੀ ਪੰਜਾਬ ਮੈਡੀਕਲ ਪ੍ਰੋਟੈਕਸ਼ਨ ਐਕਟ ਵੀ ਇਹਦੇ ਤੇ ਲਾਓ। ਠੀਕ ਹੈ, ਕਿਉਂ? ਜਦੋਂ ਕਾਨੂੰਨ ਬਣ ਗਿਆ, ਪੰਜਾਬ ਸਰਕਾਰ ਨੇ ਕਾਨੂੰਨ ਬਣਾਤਾ, ਉਸ ਕਾਨੂੰਨ ਨੂੰ ਲਾਗੂ ਕਰਨ ਲਈ ਪੁਲਿਸ ਕਿਉਂ ਨਹੀਂ ਤਿਆਰ? ਠੀਕ ਹੈ, ਉਹ ਉਹ ਅਸੀਂ ਇਹ ਫਿਰ ਮੰਗ ਕਰਦੇ ਹਾਂ, ਪੰਜਾਬ ਸਰਕਾਰ ਕੋਲੋਂ ਵੀ ਮੰਗ ਕਰਦੇ ਹਾਂ ਕਿ ਉਸ ਕਾਨੂੰਨ ਨੂੰ ਜਿਹੜਾ ਉਹ ਇਨ ਬਿਨ ਜਿੱਦਾਂ ਧਾਰਾਵਾਂ ਨੇ ਉਹਦੇ 'ਚ ਜੇ ਉਸੇ ਤਰ੍ਹਾਂ ਹੀ ਲਾਗੂ ਕੀਤੀ ਜਾਣ ਤੇ ਮੇਰਾ ਖਿਆਲ ਆ ਕਿ ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਉਹ ਘਟ ਜਾਣਗੀਆਂ।
ਠੀਕ ਹੈ।
ਇੱਕ ਇਸ ਐਜੀਟੇਸ਼ਨ ਦੀ ਨੌ ਤੋਂ ਬਾਅਦ ਦੀ ਗੱਲ ਦੀ ਜੋ ਜੋ ਦੇਸ਼ 'ਚ ਰੌਲਾ ਪਿਆ, ਉਹਦੇ ਨਾਲ ਸੈਂਟਰ ਸਰਕਾਰ ਦੀ ਕੰਨਾਂ ਤੇ ਜੂੰ ਸਰਕੀ ਜ਼ਰੂਰ, ਥੋੜ੍ਹੀ ਜਿਹੀ ਜ਼ਰੂਰ ਉੱਥੇ ਤੱਕ ਗੱਲ ਪਹੁੰਚੀ ਕਿ ਸੈਂਟਰਲ ਸਰਕਾਰ ਨੇ ਇੱਕ ਆਰਡਰ ਕੱਢ ਦਿੱਤਾ ਕਿ ਅੱਜ ਤੋਂ ਬਾਅਦ ਜੇ ਕੋਈ ਹਸਪਤਾਲ 'ਚ ਕਿਸੇ ਕਿਸੇ ਸਰਕਾਰੀ ਹਸਪਤਾਲ 'ਚ ਕੋਈ ਵਾਇਲੈਂਸ ਦਾ ਕੋਈ ਕਿਸੇ ਦਾ ਕੋਈ ਕੇਸ ਹੁੰਦਾ ਹੈ ਤਾਂ ਇੰਸਟੀਟਿਊਸ਼ਨ ਦੀ ਜ਼ਿੰਮੇਵਾਰੀ ਹੋਏਗੀ, ਬੰਦੇ ਦੀ ਨਹੀਂ, ਉਸ ਬੰਦੇ ਦੀ ਨਹੀਂ ਜਿਹਦੇ ਨਾਲ ਹੋਈ ਆ। ਇੰਸਟੀਟਿਊਸ਼ਨ ਦੇ ਹੈੱਡ ਦੀ ਜ਼ਿੰਮੇਵਾਰੀ ਹੋਏਗੀ ਕਿ ਉਹ ਛੇ ਘੰਟੇ ਦੇ ਵਿੱਚ ਇੰਸਟੀਟਿਊਸ਼ਨਲ ਐਫ ਆਈ ਆਰ ਕਰੇ। ਇੰਸਟੀਟਿਊਸ਼ਨਲ ਐਫ ਆਈ ਆਰ ਦਾ ਮਤਲਬ ਹੈਗਾ ਕਿ ਉਹਦਾ ਸਾਰਾ ਖਰਚਾ, ਉਹਦਾ ਵਕੀਲ ਦਾ ਖਰਚਾ, ਉਹ ਉਹਦਾ ਸਾਰਾ ਖਰਚਾ ਉਹ ਇੰਸਟੀਟਿਊਸ਼ਨ ਸਾਂਭੇਗਾ। ਕਿਉਂਕਿ ਹੁਣ ਹੁੰਦਾ ਕੀ ਹੈ, ਉਹ ਬੰਦਾ ਜਿਹਦੇ ਨਾਲ ਹੁੰਦ ਹੁੰਦੀ ਆ ਉਹ ਖੱਜਲ ਖੁਆਰੀ ਤੋਂ ਡਰਦਾ, ਉਹ ਪੈਸੇ ਦੇ ਖਰਚੇ ਤੋਂ ਡਰਦਾ, ਉਹ ਲੋਕਾਂ ਦੀਆਂ ਧਮਕੀਆਂ ਤੋਂ ਡਰਦਾ, ਪਿੱਛੇ ਹਟ ਜਾਂਦਾ। ਉਹ ਕਹਿੰਦਾ ਜੀ ਨਹੀਂ, ਮੈਂ ਮੈਂ ਨਹੀਂ ਕੁਛ ਵੀ ਕਰਨਾ ਜੀ, ਮੈਂ ਨਹੀਂ ਕੁਛ ਵੀ ਕਰਨਾ। ਜ਼ਿਲ੍ਹਾ ਇਹ ਉਹ ਇੰਸਟੀਟਿਊਸ਼ਨ ਦੇ ਲੈਵਲ 'ਤੇ ਜਾਊਗੀ, ਜ਼ਿਲ੍ਹਾ ਸਿਵਲ ਹਸਪਤਾਲ ਦਾ S M O F I R ਦਰਜ ਕਰੂਗਾ, ਜਦੋਂ ਸਿਵਲ ਸਰਜਨ ਜਿਹੜਾ ਐਫ ਆਈ ਆਰ ਦਰਜ ਕਰੂਗਾ। ਔਰ ਅਸੀਂ I M A ਵੱਲੋਂ ਪੰਜਾਬ ਸਟੇਟ 'ਚ ਹਜੇ ਤੱਕ ਸਟੇਟ ਕੌਂਸਲ ਮੀਟਿੰਗ ਆ ਕੱਲ੍ਹ ਪਰਸੋਂ, ਉੱਥੇ ਇਹ ਗੱਲ ਰੱਖੀ ਜਾਏਗੀ ਤੇ ਮੇਰਾ ਖਿਆਲ ਹੈ ਵੀ ਇਸ ਨੂੰ ਪਾਸ ਕਰਾਉਣ 'ਚ ਕੋਈ ਬਹੁਤਾ ਮੁਸ਼ਕਲ ਨਹੀਂ ਹੋਏਗਾ। ਲੇਕਿਨ ਹੁਸ਼ਿਆਰਪੁਰ ਦੀ I M A ਵੱਲੋਂ ਮੈਂ ਇਹ ਇਹ ਵੀ ਇੱਕ ਐਕਸਟੈਂਸ਼ਨ ਵਿਸ਼ਵਾਸ ਦਵਾ ਸਕਦਾ ਕਿ ਅੱਜ ਤੋਂ ਬਾਅਦ ਜੇ ਸਾਡੇ ਪ੍ਰਾਈਵੇਟ ਹਸਪੀਟਲਾਂ 'ਚ ਵੀ ਜੇ ਪ੍ਰਾਈਵੇਟ ਹਸਪੀਟਲਾਂ 'ਚ ਵੀ ਕੋਈ ਇੰਸਟੀਟਿਊਸ਼ਨ ਹੋਏਗਾ ਤਾਂ ਉਸ ਹਸਪੀਟਲ ਦੇ ਹੈੱਡ ਦੀ ਡਿਊਟੀ ਹੋਈ ਹੋਏਗੀ ਐਫ ਆਈ ਆਰ ਫਾਈਲ ਕਰਨਾ।
ਠੀਕ ਹੈ।
ਠੀਕ ਹੈ, ਇਹ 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 ਸਾਡਾ ਵਾਅਦਾ ਰਿਹਾ ਔਰ ਅਸੀਂ ਫਿਰ ਤੁਹਾਡੇ ਥਰੂ ਜਿਹੜਾ ਆ ਇਹ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ।
ਸਰ, ਅਕਸਰ ਕੋਈ ਇਨਸੀਡੈਂਟ ਹੁੰਦਾ, ਉਸ ਤੋਂ ਬਾਅਦ ਹੀ ਜਿਹੜੀ ਆ ਆਈਐਮਏ ਵੱਲੋਂ ਜਾਂ ਮੈਡੀਕਲ ਕਾਉਂਸਲ ਵੱਲੋਂ ਕੋਈ ਸਟੈਪ ਲਿਆ ਜਾਂਦਾ ਕਿ ਇਹਦੇ ਤੇ ਕੋਈ ਕਾਨੂੰਨ ਚਾਹੀਦਾ। ਕਿਉਂ ਨਹੀਂ ਰੈਗੂਲਰ ਇੱਕ ਡਿਮਾਂਡ ਕੀਤੀ ਜਾਂਦੀ ਹੈ?
ਸਰ, ਰੈਗੂਲਰ ਡਿਮਾਂਡਸ ਕਰਕੇ, ਹੈਲਥ ਮਿਨਿਸਟਰ ਨੂੰ ਮਿਲ ਕੇ, ਹੋਮ ਮਿਨਿਸਟਰ ਨੂੰ ਮਿਲ ਕੇ, ਸਾਰਾ ਕੁਝ ਹੀ ਕਰਕੇ ਉਹ ਇੱਕ ਐਕਟ, ਸੈਂਟਰਲ ਐਕਟ, ਕਿਉਂਕਿ ਸਟੇਟ ਐਕਟ ਜਿਹੜੇ ਸੀ ਉਹ ਲਾਗੂ ਨਹੀਂ ਸੀ ਹੁੰਦੇ ਔਰ ਵੇਰੀ ਕਰਦੇ ਸੀ।
ਵੇਰੀ ਕਰਦੇ ਸੀ ਹਰ ਇੱਕ ਸਟੇਟ ਦੇ। ਜੋ ਅਸੀਂ ਆਈਐਮਏ ਸੈਂਟਰ ਨੇ ਆਪਣੀ ਪੂਰੀ ਤਿੰਨ ਚਾਰ ਸਾਲ ਕੋਸ਼ਿਸ਼ ਕਰ ਕਰਕੇ ਅਮਿਤ ਸ਼ਾਹ ਨੂੰ ਕੌਨਫੀਡੈਂਸ 'ਚ ਲੈ ਕੇ ਇੱਕ ਬਿੱਲ ਬਣਵਾਇਆ, ਡਰਾਫਟਡ ਬਿੱਲ ਪਾਰਲੀਮੈਂਟ 'ਚ ਪਿਆ। ਅੱਜ ਦੀ ਕੱਲ੍ਹ ਦੀ ਡੇਟ ਨੂੰ ਉਹ ਪੇਸ਼ ਹੋਣਾ ਸੀ, ਲੇਕਿਨ ਉਹ ਤੋਂ ਪਹਿਲਾਂ ਇੱਕ ਕਿਸੇ ਲੌਬੀ ਨੇ, ਜੋ ਇਹ ਲੌਬੀ ਦਾ ਸਾਨੂੰ ਪਤਾ ਨਹੀਂ, ਕਹਿੰਦੇ ਜੀ ਕਿਸੇ ਲੌਬੀ ਨੇ ਅਮਿਤ ਸ਼ਾਹ ਨੂੰ ਇਸ ਗੱਲ ਤੇ ਮੋਟੀਵੇਟ ਕਰਤਾ ਕਿ ਜੇ ਤੁਸੀਂ ਡਾਕਟਰਾਂ ਲਈ ਇਹ ਕਾਨੂੰਨ ਬਣਾਤਾ ਤੇ ਹਰ ਕਲਾਸ ਕਹੇਗੀ ਕਿ ਸਾਡੇ ਲਈ ਵੱਖਰਾ ਕਾਨੂੰਨ ਬਣਾਓ, ਤੇ ਇਹਨੂੰ ਹਜੇ ਤੱਕ ਸੋਚਿਆ ਜਾਏ। ਉਹ ਤਦ ਦਾ ਜਿਹੜਾ ਦੋ ਸਾਲ ਦਾ ਅੱਜ ਦੀ ਸੋਚ ਥੱਲੇ ਪਿਆ। ਅਸੀਂ ਆਈਐਮਏ ਆਪਣੇ ਵੱਲੋਂ ਆਪਣੀ ਕੋਸ਼ਿਸ਼, ਅਸੀਂ ਹਰ ਲੈਵਲ ਤੇ ਕੋਸ਼ਿਸ਼ ਕਰਦੇ ਹਾਂ। ਜੇ ਸਾਡੇ ਮਿਨਿਸਟਰ ਵੀ ਬਣੇ ਆ, ਸਾਡੇ ਡਾਕਟਰ ਮਿਨਿਸਟਰ ਵੀ ਬਣੇ ਆ, ਉਹਨਾਂ ਨੂੰ ਵੀ ਅਸੀਂ ਕਹਿੰਦੇ, ਐਮਪੀ ਨੂੰ ਵੀ ਕਹਿੰਦੇ ਆ, ਸਾਡਾ ਹੁਣ ਇੱਥੇ ਦਾ ਡਾਕਟਰ ਐਮਪੀ, ਉਹਨੂੰ ਵੀ ਇਹ ਇਹ ਰਿਕੁਐਸਟ ਕੀਤੀ ਕਿ ਪਾਰਲੀਮੈਂਟ 'ਚ ਇਸ ਇਸ ਗੱਲ ਦਾ ਪਾਓ।
ਪਰ ਸਰ, ਜਿਹੜੇ ਡਾਕਟਰ ਜਦੋਂ ਪੋਲੀਟੀਸ਼ੀਅਨ ਬਣ ਜਾਂਦੇ ਆ, ਉਹ ਡਾਕਟਰੀ ਤੋਂ, ਪੇਸ਼ੇ ਤੋਂ ਹਟ ਜਾਂਦੇ ਆ, ਫਿਰ ਉਹ ਬਿਜ਼ਨਸ ਵਾਲੇ ਪਾਸੇ ਹੋ ਜਾਂਦੇ ਆ। ਅੱਜ ਕਾਰਪੋਰੇਟ ਸੈਕਟਰ ਜਿਹੜਾ ਹੈ, ਉਹ ਮੈਡੀਕਲ ਲਾਈਨ 'ਚ ਹਾਵੀ ਹੋ ਰਿਹਾ। ਜਿਹੜੇ ਸੈਲਫ ਪ੍ਰੈਕਟੀਸ਼ਨਰ ਆ, ਉਹਨਾਂ ਦੀ ਪ੍ਰੈਕਟਿਸ ਜਿਹੜੀ ਆ ਉਹ ਘਟ ਰਹੀ ਆ। ਉਹ ਸੋਚ ਰਿਹਾ ਕਿ ਉਹਨਾਂ ਕਿਸੇ ਗਰੁੱਪ ਨਾਲ ਜੁੜਿਆ ਜਾਏ। ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਆ? ਲੱਗਦਾ ਕਿ ਇਹ ਸ਼ੋਸ਼ਣ ਹੋ ਰਿਹਾ ਜਨਤਾ ਦਾ, ਆਮ ਲੋਕਾਂ ਦਾ?
ਦੇਖੋ, ਜਿਹੜਾ ਜਿੱਥੇ ਤੱਕ ਕਾਰਪੋਰੇਟ ਸੈਕਟਰ ਹੈ, ਮੈਂ ਆਈਐਮਏ ਲੈਵਲ ਤੇ ਤੇ ਆਪਣੇ ਲੈਵਲ ਤੇ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਸ਼ੋਸ਼ਣ ਹੋ ਰਿਹਾ। ਠੀਕ ਹੈ, ਬਿਲਕੁਲ ਸ਼ੋਸ਼ਣ ਹੋ ਰਿਹਾ। ਅਸੀਂ ਜੇ ਪੰਜਾਬ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਬਣਿਆ ਪੰਜਾਬ ਦੇ ਵਿੱਚ, ਤਾਂ ਆਈਐਮਏ ਨੇ ਸਿਰਫ ਇਹ ਡਿਮਾਂਡ ਕੀਤੀ ਕਿ ਪੰਜਾਹ ਬੈੱਡ ਤੱਕ ਇਸ ਨੂੰ ਛੱਡ ਦਿਓ। ਪੰਜਾਹ ਬੈੱਡ ਤੋਂ ਜਿਹੜੇ ਉੱਤੇ ਹੈ ਨਾ ਕਾਰਪੋਰੇਟ ਸੈਕਟਰ ਹੈ, ਜਿਹੜਾ ਕਾਰਪੋਰੇਟ ਸੈਕਟਰ ਹੈ, ਜਿਹੜਾ ਕੋਈ ਜਿਹੜੇ ਇੰਨੇ ਪੈਸੇ ਲੈਂਦੇ ਆ, ਉਹਨਾਂ ਨੂੰ ਜੋ ਇਹ ਤੁਸੀਂ ਸਟੈਂਡਰਡ ਕਹਿੰਦੇ ਆ ਨਾ, ਜੇ ਜਿਹੜੇ ਲੈਟ ਦੈਮ ਮੇਕ ਫਸਟ। ਸੋ ਅਸੀਂ ਕਾਰਪੋਰੇਟ ਸੈਕਟਰ ਦੇ ਨਾਲ ਜਾਂ ਉਹਨਾਂ ਨਾਲ ਉਹ ਜਿਹੜਾ ਹੈਗਾ, ਉਹ ਜਿੱਥੇ ਕੋਈ ਮੈਡੀਕੋ ਬੈਠਾ, ਨਾਨ ਮੈਡੀਕੋ, ਉਹ ਉਸ ਨੂੰ ਦੇਖਦਾ। ਇਹ ਇਹ ਗੱਲ ਬਿਲਕੁਲ ਸੱਚ ਹੈ ਕਿ ਸ਼ੋਸ਼ਣ ਹੋ ਰਿਹਾ।
ਠੀਕ ਹੈ, ਓਕੇ। ਦੇਖੋ, ਪਹਿਲਾਂ ਤਾਂ ਇਹ ਜਿਹੜੀ ਆਪਣੇ ਆਪ 'ਚ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਇਸ ਘਟਨਾ ਨਾਲ ਕਿ ਜਿਸ ਤਰੀਕੇ ਨਾਲ ਬਲਾਤਕਾਰ ਵੀ ਹੋਇਆ ਔਰ ਉਹਦੇ ਤੇ ਉਹਦੀ ਨਿਰਮਮ ਜਿਹੜੀ ਹੱਤਿਆ ਕੀਤੀ ਗਈ ਹੈ, ਉਹਦੀ ਅਸੀਂ ਜਿਹੜੀ ਆ ਸਾਰੇ ਦੇਸ਼ ਵਾਸੀ ਅਸੀਂ ਉਹਦੀ ਜਿਹੜੀ ਹੈ ਨਿੰਦਾ ਵੀ ਕਰਦੇ ਹਾਂ। ਔਰ ਜਿੱਥੋਂ ਤੱਕ ਬੰਗਾਲ ਸਰਕਾਰ ਦਾ ਫਰਜ਼ ਸੀ, ਉਹ ਕਿਤੇ ਨਾ ਕਿਤੇ ਕੋਤਾਹੀ ਹੋਈ, ਕਿਉਂਕਿ ਪਹਿਲਾਂ ਉਹਨੂੰ ਆਤਮ ਹੱਤਿਆ ਦਾ ਰੂਪ ਦਿੱਤਾ ਗਿਆ, ਫਿਰ ਵੀ ਜਿਹੜੀ ਉਹ ਇਨਕੁਆਰੀ ਜਿਹੜੀ ਹੋਣੀ ਚਾਹੀਦੀ ਸੀ ਜਿਸ ਤਰੀਕੇ ਨਾਲ, ਉਸ ਤਰੀਕੇ ਨਾਲ ਨਹੀਂ ਹੋਈ।
ਔਰ ਹੁਣ ਹਾਈ ਕੋਰਟ ਦੇ ਆਦੇਸ਼ਾਂ ਦੇ ਨਾਲ ਸੀਬੀਆਈ ਇਨਕੁਆਰੀ ਜਿਹੜੀ ਹੈ ਮਾਰਕ ਹੋਈ, ਕਿਉਂਕਿ ਕੁਝ ਸਟੇਟਾਂ ਨੇ ਆਪਣੇ ਉੱਥੇ ਜਿਹੜੀ ਵਿਧਾਨ ਸਭਾ 'ਚ ਪਾਸ ਕੀਤਾ ਕਿ ਸੀਬੀਆਈ ਉਹਨਾਂ ਦੇ ਮਾਮਲੇ 'ਚ ਉਹਨਾਂ ਦੀ ਦਖਲ ਅੰਦਾਜ਼ੀ ਜਿਹੜੀ ਹੈ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਹੋ ਸਕਦੀ। ਸੋ ਬੰਗਾਲ ਵੀ ਉਹਨਾਂ ਦੇ ਵਿੱਚ ਇੱਕ ਸੂਬਾ ਐਸਾ ਹੈ ਜਿਹਦੇ ਡਾਇਰੈਕਟ ਕੇਂਦਰ ਸਰਕਾਰ ਸੀਬੀਆਈ ਦੀ ਇਨਕੁਆਰੀ ਨਹੀਂ ਮਾਰਕ ਕਰ ਸਕਦੀ ਸੀ, ਪਰ ਹੁਣ ਜਿਹੜੇ ਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਉਹ ਹੋਈ ਹੈ। ਔਰ ਮੈਂ ਜਿੱਥੇ ਤੱਕ ਬੰਗਾਲ ਨੂੰ ਜਾਣਦਾ, ਕਿਉਂਕਿ ਮੈਂ ਉਹਦੇ ਡਾਟੇ ਵੀ ਦੇਖ ਰਿਹਾ ਸੀ ਕਿ ਜਿਹੜੀ ਨੈਸ਼ਨਲ ਕ੍ਰਾਈਮ ਜਿਹੜੀ ਬਿਊਰੋ ਆ ਉਹਦੇ ਜਿਹੜੇ ਡਾਟੇ ਵੀ ਦੇਖ ਰਿਹਾ ਸੀ ਕਿ ਸਭ ਤੋਂ ਜ਼ਿਆਦਾ ਬਲਾਤਕਾਰ ਦੀਆਂ ਘਟਨਾਵਾਂ ਬੰਗਾਲ 'ਚ ਇੱਕੀ ਬਾਈ ਦਾ, ਬਾਈ ਤੇਈ ਦਾ, ਤੇਈ ਚੌਵੀ ਦਾ ਜਿਹੜਾ ਅੰਕੜਾ ਆ ਉਹ ਵੀ ਲੱਖਾਂ 'ਚ ਹੈ। ਮੰਨ ਲਓ ਇੱਕੀ 'ਚ ਕੋਈ ਦੋ ਲੱਖ ਸਮਥਿੰਗ ਸੀ, ਬਾਈ ਦੇ ਵਿੱਚ ਸਾਢੇ ਤਿੰਨ ਲੱਖ ਔਰ ਤੇਈ ਦੇ ਵਿੱਚ ਚਾਰ ਲੱਖ ਸਮਥਿੰਗ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ। ਔਰ ਮੈਨੂੰ ਯਾਦ ਹੈ ਕਿ ਇੱਕ ਵਾਰ ਕਮਿਸ਼ਨ ਦੇ ਰੂਪ 'ਚ ਮੈਂ ਵੀ ਉੱਥੇ ਗਿਆ ਸੀ ਤਾਂ ਬਹੁਤ ਸਾਰੀਆਂ ਜਿਹੜੀਆਂ ਬਲਾਤਕਾਰ ਦੀਆਂ ਘਟਨਾਵਾਂ ਹੋਈਆਂ ਸੀ ਔਰ ਜਿੱਥੇ ਸਰਕਾਰ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਸੀ ਕਿ ਉੱਥੇ ਹੋਇਆ ਹੀ ਨਹੀਂ ਹੈ, ਪਰ ਜਦੋਂ ਮੈਂ ਆਪ ਆਪਣੀ ਟੀਮ ਨਾਲ ਉਹਨਾਂ ਪੀੜਿਤ ਪਰਿਵਾਰਾਂ ਨੂੰ ਮਿਲਿਆ ਵੀ ਔਰ ਕੁਛ ਹਸਪੀਟਲ 'ਚ ਵੀ ਸੀ, ਤਾਂ ਫਿਰ ਉਹਨਾਂ ਨੇ ਇਹ ਤਾਂ ਮੰਨਿਆ ਕਿ ਵੀ ਬਲਾਤਕਾਰ ਹੋਇਆ। ਸੋ ਇਹ ਇੱਕ ਬੜਾ ਆਪਣੇ ਆਪ 'ਚ ਅਜੀਬ ਜਿਹਾ ਲੱਗਦਾ ਕਿ ਹਮੇਸ਼ਾ ਦੇਖੋ ਬਲਾਤਕਾਰ ਕਰਨਾ, ਕ੍ਰਾਈਮ ਕਰਨਾ, ਇਹ ਬਹੁਤ ਸਾਰੇ ਲੋਕ ਜਿਹੜਾ ਅਸਮਾਜਿਕ ਤੱਤਵ ਹੁੰਦਾ ਹੈ ਔਰ ਉਹਦੇ 'ਤੇ ਸਰਕਾਰਾਂ ਦਾ ਕੰਮ ਜਿਹੜਾ ਹੁੰਦਾ ਉਹਦੇ 'ਤੇ ਕਾਰਵਾਈ ਕਰਨਾ, ਪਰ ਜੇ ਸਰਕਾਰ ਉਹਨੂੰ ਬਚਾਓ ਪਕਸ਼ ਦੇ ਵਿੱਚ ਆ ਜਾਵੇ ਉਹ ਇੱਕ ਬੜੀ ਨਿੰਦਣ ਦੀ।
ਸਰ, ਇਸ ਕੇਸ 'ਚ ਲੱਗਦਾ ਕਿ ਸਰਕਾਰ ਕਿਸੇ ਪ੍ਰੋਮੀਨੈਂਟ ਬੰਦੇ ਨੂੰ ਬਚਾਉਣ ਲਈ ਕੇਸ ਨੂੰ ਪਰਦਾ ਪਾ ਰਹੀ ਹੈ?
ਦੇਖੋ, ਮੈਂ ਵੀ ਉਹੀ ਕਹਿ ਰਿਹਾ ਨਾ ਕਿ ਸਰਕਾਰ ਹੀ ਇਹਦੇ 'ਤੇ ਸਾਰਾ ਪਰਦਾ ਪਾਇਆ। ਮੈਂ ਜਿਹੜੀ ਆਪਣੀ ਗੱਲ ਕਰ ਰਿਹਾ ਸੀ ਕਿ ਕ੍ਰਾਈਮ ਤਾਂ ਹੋ ਹੋਇਆ ਔਰ ਸਰਕਾਰਾਂ ਉਹਦੇ 'ਤੇ ਕ੍ਰਾਈਮ ਕ੍ਰਿਮੀਨਲ ਦੇ ਉੱਤੇ ਕਾਰਵਾਈ ਕਰ ਰਹੀਆਂ, ਪਰ ਇੱਥੇ ਜਿਹੜੇ ਆ ਸਰਕਾਰ ਨੇ ਉਹਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਔਰ ਜੇ ਬਚਾਉਣ ਦੀ ਕੋਸ਼ਿਸ਼ ਨਾ ਕੀਤੀ, ਸਰਕਾਰ ਨੇ ਸਹੀ ਕਦਮ ਚੁੱਕਿਆ ਹੁੰਦਾ ਤੇ ਅੱਜ ਪੂਰੇ ਦੇਸ਼ ਦੇ ਡਾਕਟਰ ਸੜਕਾਂ ਤੇ ਨਾ।
ਔਰ ਸਰ, ਅੱਜ ਲੱਗਦਾ ਕਿ ਜਿਹੜੀ ਸੀਬੀਆਈ ਆ ਜਾਂ ਈਡੀ ਆ ਜਾਂ ਐਨਆਈਏ ਵਾਲੇ ਜਦੋਂ ਬੰਗਾਲ ਜਾਂਦੇ ਆ, ਉਹਨਾਂ ਦਾ ਕੋਆਪਰੇਟ ਨਹੀਂ ਹੁੰਦਾ, ਇਸ ਕੇਸ 'ਚ ਵੀ ਹੋਏਗਾ?
ਹਾਲੇ ਵੀ ਇਹ ਵੀ ਇਹ ਵੀ ਜਿਹੜੀ ਸੀਬੀਆਈ ਨੇ, ਐਨਆਈਏ ਤਾਂ ਸੀਬੀਆਈ ਨੇ ਜਿਹੜੀ ਹਾਲੇ ਵੀ ਰਿਪੋਰਟ ਦਿੱਤੀ ਕਿ ਸਾਨੂੰ ਸਹਿਯੋਗ ਜਿਹੜਾ ਕਰਨਾ ਚਾਹੀਦਾ ਸੀ ਨਹੀਂ ਕਰਨਾ। ਔਰ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਮੁੱਖ ਮੰਤਰੀ ਜਿਹੜਾ ਜਿਹਨੇ ਕਾਰਵਾਈ ਕਰਨੀ ਸੀ ਉਹ ਕੱਲ੍ਹ ਨਿਆਂ ਦੇ ਲਈ ਉਹ ਯਾਤਰਾ ਕੱਢ ਲਈ ਸੀ ਇਹ ਇੱਕ ਆਪਣੇ ਆਪ 'ਚ ਹਾਸੋਹਾਣੀ ਜੀ ਹੈ ਕਿ ਜਿਨ੍ਹਾਂ ਨੇ ਕਾਰਵਾਈ ਕਰਨੀ ਸੀ, ਉਹ ਨਿਆਂ ਦੀ ਮੰਗ ਕਿਹਦੇ ਕੋਲੋਂ ਕਰ ਰਹੇ ਸੀ? ਮੈਨੂੰ ਹਾਲੇ ਤੱਕ ਇਹੀ ਨਹੀਂ ਸਮਝ ਆਇਆ ਕਿ ਨਿਆਂ ਦੀ ਉਹਨੇ ਮੰਗ ਕਿਹਦੇ ਕੋਲੋਂ ਕੀਤੀ ਹੈ, ਕਿਹਦੇ ਕੋਲ ਇਨਸਾਫ ਮੰਗਦੀ। ਇਨਸਾਫ ਤਾਂ ਉਹਨਾਂ ਨੇ ਕਾਰਵਾਈ ਕਰਨੀ ਸੀ, ਜਿਨ੍ਹਾਂ ਨੇ ਕਾਰਵਾਈ ਕਰਨੀ ਸੀ ਉਹੀ। ਅਸੀਂ ਇਹ ਕਹਿ ਸਕਦੇ ਹਾਂ ਕਿ ਬਾੜ ਦੀ ਜਿਹੜੀ ਹੈ ਰਾਖੀ ਹੈ ਜਿਹੜੀ, ਉਹ ਉਹੀ ਬਾੜ ਨੂੰ ਖਾਣ ਵਾਲੀ ਜਿਹੜੀ ਰਾਖੀ ਜਿਹੜੀ ਸੀ, ਉਹੀ ਖਾਣ ਲੱਗ ਪਏ ਆ।
ਸਰ, ਪਹਿਲਾਂ ਮਨੀਪੁਰ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਬੰਗਾਲ 'ਚ ਵਾਪਰੀ, ਪੰਜਾਬ 'ਚ ਵੀ ਘਟਨਾਵਾਂ ਵਾਪਰੀਆਂ। ਕਿੱਥੋਂ ਤੱਕ ਸਰਕਾਰ, ਅਹ ਜਿਹੜਾ ਕੇਂਦਰ ਸਰਕਾਰ ਹੈ, ਇਹ ਨਾਕਾਮ?
ਦੇਖੋ, ਜਿੱਥੇ ਤੱਕ ਬਾਕੀ ਜਗ੍ਹਾ ਮੰਨ ਲਓ ਹੁੰਦੇ ਰੇਪ ਹੁੰਦੇ, ਮੈਂ ਮੰਨਦਾ ਕਿ ਐਸਾ ਕਿਤੇ ਨਹੀਂ ਹੈ ਕਿ ਐਸਾ ਕੋਈ ਜਗ੍ਹਾ ਵੀ ਨਹੀਂ ਹੈ ਕਿ ਜਿੱਥੇ ਇੱਦਾਂ ਦੀਆਂ ਘਟਨਾਵਾਂ ਨਹੀਂ ਹੁੰਦੀਆਂ, ਪੂਰੀ ਦੁਨੀਆ 'ਚ ਹੁੰਦੀਆਂ। ਪਰ ਸਰਕਾਰਾਂ ਆਪਣਾ ਜਿਹੜਾ ਆ ਉਹ ਆਪਣਾ ਰੋਲ ਅਦਾ ਕਰਦੀਆਂ, ਪਰ ਇੱਥੇ ਤਾਂ ਉਹ ਰੋਲ ਨਾ ਅਦਾ ਕਰਨ ਦੇ ਲਈ ਅੱਜ ਪੂਰੇ ਜਿਹੜੇ ਹਿੰਦੁਸਤਾਨ ਦੇ ਡਾਕਟਰ ਜਿਹੜੇ ਆ ਉਹ ਸੜਕਾਂ ਤੇ ਬੈਠੇ ਆ, ਔਰ ਹਾਲੇ ਤੱਕ ਵੀ ਉਹਨਾਂ ਨੂੰ ਸ਼ਾਇਦ ਜਿਹੜਾ ਉਹ ਅਸਰ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਸੋ ਜਿੱਥੇ ਤੱਕ ਇਹਨਾਂ ਦੀ ਮੰਗ ਹੈਗੀ ਕਿ ਵੀ ਉਹ ਐਕਟ ਨੂੰ ਲਾਗੂ ਕਰਨ ਦੇ ਲਈ ਸਖਤੀ, ਕਿਉਂਕਿ ਦੇਖੋ ਨਿਰਭਇਆ ਕਾਂਡ ਦੇ ਵਿੱਚ ਵੀ ਜਿਹੜਾ ਬਹੁਤ ਵੱਡਾ ਪੂਰੇ ਦੇਸ਼ ਨੂੰ ਹਿਲਾ ਕੇ ਰੱਖਿਆ ਸੀ, ਉਦੋਂ ਵੀ ਐਕਟ ਬਣਿਆ ਸੀ ਜਿਹੜੇ ਰੇਪ ਕੇਸਿਸ ਦੇ ਉੱਤੇ, ਔਰ ਡਾਕਟਰਾਂ ਦੀ ਪ੍ਰੋਟੈਕਸ਼ਨ ਵਾਸਤੇ ਵੀ ਜਿਹੜਾ ਐਕਟ ਬਣਾਇਆ ਗਿਆ ਹੈ। ਪਰ ਦੋਨਾਂ 'ਚ ਮੈਨੂੰ ਇੰਨਾ ਹੈ ਕਿ ਵੀ ਜਿਹੜੀ ਲੋੜ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ, ਇਕੱਲੇ ਐਕਟ ਬਣਾਉਣ ਨਾਲ ਮੇਰੇ ਜਿੱਥੇ ਤੱਕ ਮੇਰਾ, ਕਿਉਂਕਿ ਨਿਰਭਇਆ ਕਾਂਡ ਤੋਂ ਬਾਅਦ ਰੇਪ ਦੀਆਂ ਘਟਨਾਵਾਂ ਘੱਟ ਗਈਆਂ, ਐਸਾ ਨਹੀਂ ਹੈ, ਪਰ ਮਾਨਸਿਕ ਰੂਪ 'ਚ ਕਿਸੇ ਪਾਸੇ ਵੀ ਕਿਸੇ ਨੂੰ ਤਿਆਰ ਕਰਨ ਦੇ ਲਈ ਜਿਹੜੀ ਹਾਲੇ ਤੱਕ ਜਿਹੜੀਆਂ ਕੋਸ਼ਿਸ਼ਾਂ ਹੋਣੀਆਂ ਚਾਹੀਦੀਆਂ ਸੀ ਉਹ ਨਹੀਂ ਹੋਈਆਂ ਆ। ਔਰ ਇਹਦੇ ਲਈ ਜ਼ਰੂਰ ਹੈ ਕਿ ਸਾਨੂੰ ਸਾਰਿਆਂ ਨੂੰ ਇਹਦੇ ਸਮਾਜਿਕ ਤੱਤਵ ਨੂੰ ਵੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸੰਭਾਲਣ ਦੀ ਲੋੜ ਪਏਗੀ।
ਸਰ, ਇਸ ਵੇਲੇ ਆਈਐਮਏ
ਪਰ ਐਕਟ ਜਿੱਥੇ ਤੱਕ ਹੈ ਇਹਨਾਂ ਦੀ ਡਿਮਾਂਡ ਹੈ, ਉਹਦੇ ਲਈ ਮੈਂ ਉਹਨਾਂ ਦੇ ਨਾਲ ਸਹਿਮਤ ਹਾਂ, ਔਰ ਜਿੱਥੇ ਤੱਕ ਵੀ ਹੋ ਸਕਦਾ ਮੈਂ ਇਹਨਾਂ ਦੀ ਕਾਰਵਾਈ ਦੇ ਲਈ, ਇਹਨਾਂ ਦੇ ਸਹਿਯੋਗ ਦੇ ਲਈ ਅੱਗੇ ਉੱਪਰ ਜਾਣ ਦੀ ਲੋੜ ਪਈ ਮੈਂ ਨਾਲ ਜਾਵਾਂ।
ਸਾਹਮਣੇ ਡਾਕਟਰ ਵੱਲੋਂ ਵੀ ਕਿਹਾ ਗਿਆ ਕਿ ਸੈਂਟਰਲ ਐਕਟ ਲਿਆਇਆ ਗਿਆ ਸੀ, ਕੇਂਦਰ ਸਰਕਾਰ ਹਜੇ ਤੱਕ ਵੀ ਜਿਹੜਾ ਹੈਗਾ ਦੋ ਸਾਲ ਹੋ ਗਏ ਉਹਨੂੰ ਇੰਪਲੀਮੈਂਟ ਕੀਤਾ ਠੰਡੇ ਬਸਤੇ 'ਚ।
ਮੈਂ ਮੈਂ ਉਹਦਾ ਹੀ ਜਵਾਬ ਦਿੱਤਾ ਤੁਹਾਨੂੰ ਕਿ ਸੈਂਟਰਲ ਐਕਟ ਦੇ ਲਈ ਵੀ ਜਿੱਥੇ ਤੱਕ ਵੀ ਹੋਵੇ ਮੈਂ ਸੈਂਟਰ ਦੇ ਨਾਲ ਜਾ ਕੇ ਗੱਲ ਕਰਕੇ ਉਹਨਾਂ ਦੀ ਇਹਨਾਂ ਦੀ ਇਸ ਮੁੱਦੇ ਦੇ ਉੱਤੇ ਮੈਂ ਇਹਨਾਂ ਦੇ ਨਾਲ ਖੜ੍ਹਾ ਹਾਂ। ਠੀਕ, thank you.